ਮੁਕੇਰੀਆਂ ਦੇ ਪਿੰਡ ਆਲੂ ਭੱਟੀ 'ਚ ਛੋਟੀ ਜਿਹੀ ਮਾਸੂਮ ਲੜਕੀ ਦੇ ਉੱਤੇ ਅਵਾਰਾ ਕੁੱਤਿਆਂ ਨੇ ਹਮਲਾ ਕਰ ਦਿੱਤਾ। ਖੁਸ਼ਕਿਸਮਤੀ ਇਹ ਰਹੀ ਕਿ ਮੌਕੇ ਦੇ ਉੱਤੇ ਇਸ ਬੱਚੀ ਨੂੰ ਕੁਝ ਰਾਹਗੀਰਾਂ ਦੇ ਵੱਲੋਂ ਕੁੱਤਿਆਂ ਤੋਂ ਬਚਾ ਲਿਆ ਗਿਆ ਅਤੇ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਪਰ ਕੁੱਤਿਆਂ ਨੇ ਇਸ ਬੱਚੀ ਦੇ ਹੱਥਾਂ ਪੈਰਾਂ ਦੇ ਸਰੀਰ ਦੇ ਉੱਤੇ ਕਾਫੀ ਨਿਸ਼ਾਨ ਪਾ ਦਿੱਤੇ। ਵਧੇਰੇ ਜਾਣਕਾਰੀ ਦਿੰਦਿਆਂ ਬੱਚੀ ਦੀ ਮਾਤਾ ਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਵਿੱਚ ਕੰਮ ਕਰ ਰਹੀ ਸੀ ਅਤੇ ਬੱਚੀ, ਜਿਸ ਦਾ ਕਿ ਨਾਮ ਬਾਵੀਆ ਸ਼ਰਮਾ ਹੈ, ਉਹ ਆਪਣੇ ਦਾਦਾ ਦਾਦੀ ਨੂੰ ਪਾਣੀ ਦੇਣ ਲਈ ਆਪਣੇ ਘਰ ਦੇ ਨਜ਼ਦੀਕ ਹੀ ਖੇਤਾਂ ਵਿੱਚ ਗਈ ਸੀ। ਉਹਨਾਂ ਦੱਸਿਆ ਕਿ ਖੇਤ ਜਾ ਰਹੀ ਬੱਚੀ ਨੂੰ ਅਚਾਨਕ ਹੀ ਅਵਾਰਾ ਕੁੱਤਿਆਂ ਨੇ ਆਪਣੇ ਹਮਲੇ ਦਾ ਸ਼ਿਕਾਰ ਬਣਾ ਲਿਆ, ਜਿਸ ਤੋਂ ਬਾਅਦ ਬੱਚੀ ਨੇ ਚੀਕ ਚਿਹਾੜਾ ਪਾ ਦਿੱਤਾ ਤੇ ਜਿਸ ਦੇ ਰੋਣ ਦੀ ਆਵਾਜ਼ ਆਉਣ ਤੋਂ ਬਾਅਦ ਇੱਕ ਰਾਹਗੀਰ ਨੇ ਮੇਰੀ ਬੇਟੀ ਨੂੰ ਉਸ ਕੁੱਤੇ ਤੋਂ ਬਚਾਇਆ, ਪਰ ਕੁੱਤਿਆਂ ਨੇ ਇਸ ਬੱਚੀ ਦੇ ਹੱਥ ਪੈਰ ਦੇ ਸਰੀਰ ਦੇ ਉੱਤੇ ਕਾਫੀ ਨਿਸ਼ਾਨ ਪਾ ਦਿੱਤੇ ਹਨ ਅਤੇ ਹੁਣ ਪਰ ਬੱਚੀ ਦੀ ਹਾਲਤ ਬਿਲਕੁਲ ਠੀਕ ਹੈ। ਫਿਲਹਾਲ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਉਹਨਾਂ ਦੱਸਿਆ ਕਿ ਅਵਾਰਾ ਕੁੱਤਿਆਂ ਦੇ ਵੱਲੋਂ ਪਿੰਡ ਵਿੱਚ ਪਹਿਲਾਂ ਵੀ ਕਈ ਲੋਕਾਂ ਨੂੰ ਵੱਢਿਆ ਗਿਆ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇਸ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਉਹਨਾਂ ਬੇਨਤੀ ਕੀਤੀ ਹੈ ਕਿ ਪ੍ਰਸ਼ਾਸਨ ਇਸ ਉੱਤੇ ਜਲਦੀ ਤੋਂ ਜਲਦੀ ਕੋਈ ਕਾਰਵਾਈ ਕਰੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ।
ਜੀ, ਗੁੜੀਆ ਨੂੰ ਨਾ ਮੈਂ ਪਾਣੀ ਲੈ ਕੇ ਭੇਜਿਆ ਸੀ ਬਾਹਰ, ਤਾਂ ਇਹ ਖੇਤਾਂ 'ਚ ਜਿੱਦਾਂ ਪਾਣੀ ਦੇਣ ਗਈ ਹੈ ਤਾਂ ਕੁੱਤੇ ਉੱਥੇ ਬੈਠੇ ਸੀ। ਇੱਕ ਕੁੱਤਾ ਮਤਲਬ ਕਿ ਪੈ ਗਿਆ ਇਹਨੂੰ ਪਿੱਛੇ, ਫਿਰ ਹੋਰ ਵੀ ਪੈ ਗਏ। ਫਿਰ ਇਹਨੇ ਚੀਕਾਂ ਮਾਰੀਆਂ ਤਾਂ ਸਾਰੇ ਮਤਲਬ ਬਾਹਰ ਨਿਕਲ ਆਏ ਅਤੇ ਮੈਂ ਵੀ ਗਈ ਹਾਂ ਬਾਹਰ, ਤਾਂ ਮਤਲਬ ਕਿ ਇਹਨੂੰ ਵੱਢ ਲਿਆ ਸੀ ਉਲੇ। ਫਿਰ ਇਹਨਾਂ ਨੇ ਮਤਲਬ ਕਿ ਬਲੱਡ ਬੜਾ ਨਿਕਲਿਆ। ਤਾਂ ਸਾਡੀ ਅੱਗੇ ਪ੍ਰਸ਼ਾਸਨ ਦੇ ਇਹੀ ਮਤਲਬ ਕਿ ਅਪੀਲ ਹੈ ਕਿ ਇਹਨਾਂ ਕੁੱਤਿਆਂ ਦਾ ਕੁਛ ਕੀਤਾ ਜਾਏ, ਮਤਲਬ ਕਿ ਬਹੁਤ ਬੱਚੇ ਖਾਧੇ ਆ ਇਹਨਾਂ ਨੇ। ਬਸ ਇਹੀ।
ਹਾਂ, ਤੇ ਹੋਰ ਵੀ ਪਿੰਡ ਦੇ ਵਿੱਚ ਕਿਸੇ ਨੂੰ ਵੱਢਿਆ?
ਹਾਂਜੀ, ਹੋਰ ਵੀ ਬੱਚੇ ਬਹੁਤ, ਮਤਲਬ ਕਿ ਚਾਰ ਪੰਜ ਬੱਚੇ ਆ ਜਿਨ੍ਹਾਂ ਨੂੰ ਉਹਨਾਂ ਨੇ ਖਾਧਾ ਆ।
ਜਿੱਦਾਂ ਬੱਚੇ ਇਕੱਲੇ ਹਾਂਜੀ ਬਾਹਰ ਚਲ ਜਾਂਦੇ ਇੱਦਾਂ, ਚਲੋ ਤੁਸੀਂ ਦੇਖ ਲਿਆ, ਜੇ ਕਿਤੇ ਨਾ ਦੇਖਿਆ ਫਿਰ ਤਾਂ ਇੱਦਾਂ ਫਿਰ।
ਹਾਂਜੀ। ਜੇ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ, ਜੇ ਨਹੀਂ ਅਸੀਂ ਦੇਖਦੇ, ਕੋਈ ਬਾਹਰ ਦੇ ਨਹੀਂ ਦੇਖਦੇ। ਇੱਧਰ ਮੁਹੱਲੇ ਵਿੱਚੋਂ ਮਤਲਬ ਕਿ ਭਾਜੀ ਨਿਕਲੇ ਆ ਬਾਹਰ ਇੱਕ, ਉਹਨਾਂ ਨੇ ਦੇਖਿਆ ਆ, ਫਿਰ ਉਹਨਾਂ ਨੇ ਛੁਡਵਾਇਆ ਜਾ ਕੇ। ਤਾਂ ਮਤਲਬ ਕਿ ਵੱਡਾ ਹਾਦਸਾ ਵੀ ਹੋ ਸਕਦਾ ਸੀ ਇੱਦਾਂ।
Okay, thank you.
ਕੰਮ ਕਰ ਰਹੇ ਸੀ। ਬੱਚੇ ਦੀ ਮਾਂ ਨੇ ਬੱਚੇ ਨੂੰ ਸਾਨੂੰ ਬੋਤਲ ਲੈ ਕੇ, ਗਲਾਸ ਲੈ ਕੇ, ਪਾਣੀ ਲੈ ਕੇ, ਪਾਣੀ ਵਾਸਤੇ ਭੇਜਿਆ, ਉੱਥੇ ਲੈ ਕੇ ਜਾਓ, ਪਿਲਾਓ ਦਾਦਾ ਦਾਦੀ ਨੂੰ। ਅਤੇ ਬੱਚਾ ਜਿਉਂ ਹੀ ਆਇਆ, ਖੇਤ 'ਚ ਉਤਰਿਆ ਅਤੇ ਕੁੱਤਾ ਛੁਪ ਕੇ ਬੈਠਿਆ ਵਿੱਚ ਖੇਤ 'ਚ। ਉੱਥੇ ਬੱਚੇ ਨੂੰ ਢਾਹ ਲਿਆ ਔਰ ਬਹੁਤ ਜ਼ੋਰ ਨਾਲ ਚੀਕੀ ਕੁੜੀ, ਤਾਂ ਅਸੀਂ ਦੌੜੇ ਖੇਤਾਂ 'ਚੋਂ, ਫਿਰ ਕੁੱਤੇ ਨੂੰ ਅਸੀਂ ਨਠਾਇਆ। ਅਗਰ ਅਸੀਂ ਨਹੀਂ ਨਠਾਉਂਦੇ ਤਾਂ ਬੜਾ ਹਾਦਸਾ ਵੀ ਹੋ ਸਕਦਾ। ਅਗਰ ਨਜ਼ਦੀਕ ਨਹੀਂ ਹੁੰਦੇ ਤਾਂ ਸ਼ਾਇਦ ਹੀ ਬੱਚਾ ਵੀ ਮੁਸ਼ਕਿਲ ਬਚਦਾ। ਅਤੇ ਸਾਨੂੰ ਇਹੀ ਉਹ ਹੈ ਪ੍ਰਸ਼ਾਸਨ ਅੱਗੇ ਕਿ ਪ੍ਰਸ਼ਾਸਨ ਇਹਨਾਂ ਕੁੱਤਿਆਂ ਦਾ ਬੰਦੋਬਸਤ ਕਰੇ ਜਾਂ ਇਹਨਾਂ ਨੂੰ ਪੁਆਇਜ਼ਨਿੰਗ ਦੇ ਜਾਂ ਕੁਛ ਵੀ ਕਰੇ, ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਉਸ ਤਰ੍ਹਾਂ ਕਰੇ। ਕੁੱਤੇ ਬੇਬਹਾਰ ਹੋ ਗਏ ਪਿੰਡਾਂ 'ਚ। ਪਿੰਡਾਂ 'ਚ ਬੰਦਿਆਂ ਨੂੰ ਰਾਤ ਨੂੰ ਲੰਘਣਾ ਮੁਸ਼ਕਿਲ ਹੋ ਜਾਂਦਾ। ਦੋ ਤਿੰਨ ਗੁੱਜਰ ਢਾਏ ਇਹਨਾਂ ਨੇ, ਪੰਜ ਛੇ ਸਾਡੇ ਬੱਚੇ ਖਾ ਲਏ। ਅਤੇ ਸਾਨੂੰ ਇਸ ਚੀਜ਼ ਦਾ ਨਿਆਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਜੀ।